ਪਿਆਰੇ ਲੁਧਿਆਣਾ ਵਾਸੀਓ, ਮੇਰੇ ਵੱਲੋਂ, ਯਾਨੀ ਕਿ ਤੁਹਾਡੇ ਆਪਣੇ ਜਸਦੇਵ ਸਿੰਘ ਸੇਖੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਬੂਲ ਕਰੋ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦੋ ਸਾਲ ਤੋਂ ਆਪਾਂ ਲੁਧਿਆਣੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਦਾਨ ਉਤਸਵ ਮਨਾ ਰਹੇ ਹਾਂ। ਦਾਨ ਉਤਸਵ ਇੱਕ ਇਦਾਂ ਦਾ ਮੇਲਾ, ਇਦਾਂ ਦਾ ਉਤਸਵ ਕਿ ਤੁਸੀਂ ਜੋ ਤੁਹਾਡੇ ਕੋਲ ਫਾਲਤੂ ਆ, ਉਹ ਤੁਸੀਂ ਲੋੜਵੰਦ ਤੱਕ ਪਹੁੰਚਾਓ। ਆਪਾਂ ਆਪਣੇ ਘਰਾਂ ਦੇ ਵਿੱਚ ਕਈ ਚੀਜ਼ਾਂ ਇਦਾਂ ਦੀਆਂ ਸਾਂਭ ਕੇ ਬੈਠੇ ਹੁੰਨੇ ਆ, ਕੋਈ ਕਮੀਜ਼ਾਂ, ਕੱਪੜੇ, ਕੋਈ ਜੁੱਤੀਆਂ ਜਾਂ ਕੋਈ ਇਲੈਕਟ੍ਰੋਨਿਕ ਦਾ ਸਮਾਨ ਜਾਂ ਬੱਚਿਆਂ ਦੀਆਂ ਕਿਤਾਬਾਂ, ਕਿ ਜਿਹੜੀਆਂ ਸਾਨੂੰ ਹੁਣ ਉਹ ਚਾਹੀਦੀਆਂ ਨਹੀਂ ਹੁੰਦੀਆਂ। ਸਾਡੇ ਬੱਚੇ ਵੱਡੀ ਕਲਾਸ 'ਚ ਹੋ ਜਾਂਦੇ ਆ ਜਾਂ ਬੱਚੇ ਵੱਡੇ ਹੋ ਜਾਂਦੇ ਆ, ਉਹਨਾਂ ਦੇ ਕੱਪੜੇ ਸਾਡੇ ਕੋਲ ਘਰੇ ਪਏ ਰਹਿੰਦੇ ਆ। ਬਸ ਇੱਕ ਘੌਲ ਹੁੰਦੀ ਆ ਕਿ ਉਹ ਪਏ ਨੇ, ਬਟ ਤੁਹਾਡੀ ਉਹ ਇੱਕ ਚੀਜ਼ ਜਿਹੜੀ ਘਰੇ ਤੁਹਾਡੇ ਯੂਜ਼ਲੈਸ ਪਈ ਆ, ਉਹ ਕਿਸੇ ਲੋੜਵੰਦ ਦੇ ਮੂੰਹ ਤੇ, ਚਿਹਰੇ ਤੇ ਮੁਸਕਾਨ ਲਿਆਉਣ ਦਾ ਜ਼ਰੀਆ ਬਣ ਸਕਦੀ ਹੈ। ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਐਤਕੀ ਨਗਰ ਨਿਗਮ ਲੁਧਿਆਣਾ ਅਤੇ ਸਿਟੀ ਨੀਡਸ ਵੱਲੋਂ ਮਿਲ ਕੇ ਤੀਸਰਾ ਦਾਨ ਉਤਸਵ ਦੋ ਅਕਤੂਬਰ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਲੁਧਿਆਣਾ ਸ਼ਹਿਰ ਵਿਖੇ ਵੱਖ-ਵੱਖ ਥਾਵਾਂ ਤੇ ਕਲੈਕਸ਼ਨ ਸੈਂਟਰ ਬਣਾਏ ਜਾਣਗੇ। ਟੋਲ ਫ੍ਰੀ ਨੰਬਰ ਜਾਰੀ ਕੀਤਾ ਜਾਏਗਾ। ਤੁਸੀਂ ਉਸ ਨੰਬਰ ਤੇ ਕਾਲ ਕਰਕੇ ਸੰਬੰਧਿਤ ਜਿਹੜਾ ਤੁਹਾਡੇ ਘਰ ਦੇ ਨੇੜੇ ਕਲੈਕਸ਼ਨ ਸੈਂਟਰ ਆ, ਉੱਥੇ ਆਪਣਾ ਸਮਾਨ ਦੇ ਸਕਦੇ ਹੋ, ਜਿੱਥੋਂ ਸਾਡੀ ਟੀਮ ਅੱਗੇ ਉਹਨੂੰ ਬਾਈਫਰਕੇਟ ਕਰਕੇ ਉਸ ਤੋਂ ਬਾਅਦ ਬਾਈ ਤੇਈ ਤਰੀਕ ਨੂੰ ਜਿਸ ਦਿਨ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ, ਤਾਂ ਜਿਹਨੂੰ ਜਿਹਨੂੰ ਜਿਹੜੀ ਜਿਹੜੀ ਐਨਜੀਓ ਨੂੰ ਤੁਹਾਡੀਆਂ ਉਹਨਾਂ ਚੀਜ਼ਾਂ ਦੀ ਜ਼ਰੂਰਤ ਹੋਊਗੀ, ਉਹਨਾਂ ਤੱਕ ਪਹੁੰਚਾਇਆ ਜਾਊਗਾ। ਔਰ ਤੁਹਾਡੇ ਵੱਲੋਂ ਦਿੱਤਾ ਗਿਆ ਇਹ ਛੋਟਾ ਜਿਹਾ ਜਾਂ ਦਾਨ ਕਿਸੇ ਗਰੀਬ ਦੇ, ਲੋੜਵੰਦ ਦੇ ਚਿਹਰੇ ਤੇ ਮੁਸਕਾਨ ਲਿਆਊਗਾ, ਖੁਸ਼ੀ ਲਿਆਊਗਾ ਤੇ ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀਆਂ ਕਲਾ ਬਖਸ਼ੇ। ਤੇ ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਸ ਦਾਨ ਉਤਸਵ ਦਾ ਪਾਰਟ ਬਣੋ, ਦਾਨ ਉਤਸਵ ਦਾ ਹਿੱਸਾ ਬਣੋ ਤੇ ਫੁੱਲ ਦਿਲੀ ਨਾਲ ਇਹਦੇ ਵਿੱਚ ਦਾਨ ਕਰੋ ਤਾਂ ਕਿ ਕਿਸੇ ਲੋੜਵੰਦ ਦੀ ਅਸੀਂ ਮਦਦ ਕਰ ਸਕੀਏ। ਧੰਨਵਾਦ। ਪਿਆਰੇ ਲੁਧਿਆਣਾ ਵਾਸੀਓ, ਮੇਰੇ ਵੱਲੋਂ, ਯਾਨੀ ਕਿ ਤੁਹਾਡੇ ਆਪਣੇ ਜਸਦੇਵ ਸਿੰਘ ਸੇਖੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਬੂਲ ਕਰੋ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦੋ ਸਾਲ ਤੋਂ ਆਪਾਂ ਲੁਧਿਆਣੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਦਾਨ ਉਤਸਵ ਮਨਾ ਰਹੇ ਹਾਂ। ਦਾਨ ਉਤਸਵ ਇੱਕ ਇਦਾਂ ਦਾ ਮੇਲਾ, ਇਦਾਂ ਦਾ ਉਤਸਵ ਕਿ ਤੁਸੀਂ ਜੋ ਤੁਹਾਡੇ ਕੋਲ ਫਾਲਤੂ ਆ, ਉਹ ਤੁਸੀਂ ਲੋੜਵੰਦ ਤੱਕ ਪਹੁੰਚਾਓ। ਆਪਾਂ ਆਪਣੇ ਘਰਾਂ ਦੇ ਵਿੱਚ ਕਈ ਚੀਜ਼ਾਂ ਇਦਾਂ ਦੀਆਂ ਸਾਂਭ ਕੇ ਬੈਠੇ ਹੁੰਨੇ ਆ, ਕੋਈ ਕਮੀਜ਼ਾਂ, ਕੱਪੜੇ, ਕੋਈ ਜੁੱਤੀਆਂ ਜਾਂ ਕੋਈ ਇਲੈਕਟ੍ਰੋਨਿਕ ਦਾ ਸਮਾਨ ਜਾਂ ਬੱਚਿਆਂ ਦੀਆਂ ਕਿਤਾਬਾਂ, ਕਿ ਜਿਹੜੀਆਂ ਸਾਨੂੰ ਹੁਣ ਉਹ ਚਾਹੀਦੀਆਂ ਨਹੀਂ ਹੁੰਦੀਆਂ। ਸਾਡੇ ਬੱਚੇ ਵੱਡੀ ਕਲਾਸ 'ਚ ਹੋ ਜਾਂਦੇ ਆ ਜਾਂ ਬੱਚੇ ਵੱਡੇ ਹੋ ਜਾਂਦੇ ਆ, ਉਹਨਾਂ ਦੇ ਕੱਪੜੇ ਸਾਡੇ ਕੋਲ ਘਰੇ ਪਏ ਰਹਿੰਦੇ ਆ। ਬਸ ਇੱਕ ਘੌਲ ਹੁੰਦੀ ਆ ਕਿ ਉਹ ਪਏ ਨੇ, ਬਟ ਤੁਹਾਡੀ ਉਹ ਇੱਕ ਚੀਜ਼ ਜਿਹੜੀ ਘਰੇ ਤੁਹਾਡੇ ਯੂਜ਼ਲੈਸ ਪਈ ਆ, ਉਹ ਕਿਸੇ ਲੋੜਵੰਦ ਦੇ ਮੂੰਹ ਤੇ, ਚਿਹਰੇ ਤੇ ਮੁਸਕਾਨ ਲਿਆਉਣ ਦਾ ਜ਼ਰੀਆ ਬਣ ਸਕਦੀ ਹੈ। ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਐਤਕੀ ਨਗਰ ਨਿਗਮ ਲੁਧਿਆਣਾ ਅਤੇ ਸਿਟੀ ਨੀਡਸ ਵੱਲੋਂ ਮਿਲ ਕੇ ਤੀਸਰਾ ਦਾਨ ਉਤਸਵ ਦੋ ਅਕਤੂਬਰ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਲੁਧਿਆਣਾ ਸ਼ਹਿਰ ਵਿਖੇ ਵੱਖ-ਵੱਖ ਥਾਵਾਂ ਤੇ ਕਲੈਕਸ਼ਨ ਸੈਂਟਰ ਬਣਾਏ ਜਾਣਗੇ। ਟੋਲ ਫ੍ਰੀ ਨੰਬਰ ਜਾਰੀ ਕੀਤਾ ਜਾਏਗਾ। ਤੁਸੀਂ ਉਸ ਨੰਬਰ ਤੇ ਕਾਲ ਕਰਕੇ ਸੰਬੰਧਿਤ ਜਿਹੜਾ ਤੁਹਾਡੇ ਘਰ ਦੇ ਨੇੜੇ ਕਲੈਕਸ਼ਨ ਸੈਂਟਰ ਆ, ਉੱਥੇ ਆਪਣਾ ਸਮਾਨ ਦੇ ਸਕਦੇ ਹੋ, ਜਿੱਥੋਂ ਸਾਡੀ ਟੀਮ ਅੱਗੇ ਉਹਨੂੰ ਬਾਈਫਰਕੇਟ ਕਰਕੇ ਉਸ ਤੋਂ ਬਾਅਦ ਬਾਈ ਤੇਈ ਤਰੀਕ ਨੂੰ ਜਿਸ ਦਿਨ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ, ਤਾਂ ਜਿਹਨੂੰ ਜਿਹਨੂੰ ਜਿਹੜੀ ਜਿਹੜੀ ਐਨਜੀਓ ਨੂੰ ਤੁਹਾਡੀਆਂ ਉਹਨਾਂ ਚੀਜ਼ਾਂ ਦੀ ਜ਼ਰੂਰਤ ਹੋਊਗੀ, ਉਹਨਾਂ ਤੱਕ ਪਹੁੰਚਾਇਆ ਜਾਊਗਾ। ਔਰ ਤੁਹਾਡੇ ਵੱਲੋਂ ਦਿੱਤਾ ਗਿਆ ਇਹ ਛੋਟਾ ਜਿਹਾ ਜਾਂ ਦਾਨ ਕਿਸੇ ਗਰੀਬ ਦੇ, ਲੋੜਵੰਦ ਦੇ ਚਿਹਰੇ ਤੇ ਮੁਸਕਾਨ ਲਿਆਊਗਾ, ਖੁਸ਼ੀ ਲਿਆਊਗਾ।
ਤੇ ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀਆਂ ਕਲਾ ਬਖਸ਼ੇ। ਤੇ ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਸ ਦਾਨ ਉਤਸਵ ਦਾ ਪਾਰਟ ਬਣੋ, ਦਾਨ ਉਤਸਵ ਦਾ ਹਿੱਸਾ ਬਣੋ ਤੇ ਫੁੱਲ ਦਿਲੀ ਨਾਲ ਇਹਦੇ ਵਿੱਚ ਦਾਨ ਕਰੋ ਤਾਂ ਕਿ ਕਿਸੇ ਲੋੜਵੰਦ ਦੀ ਅਸੀਂ ਮਦਦ ਕਰ ਸਕੀਏ। ਧੰਨਵਾਦ।